ਹੈਲੋ, ਹਾਂਜੀ ਪ੍ਰਧਾਨ ਸਾਹਿਬ ਜੀ, ਕਿੱਥੇ ਖੜੇ ਹੋ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਕੁਲਦੀਪ ਸਿੰਘ ਚੋਹਰ। ਅੱਜ ਅਸੀਂ ਬਲਾਕ ਝਨੀਰ ਦੇ ਪਿੰਡ ਫਤਿਹਪੁਰ ਮੋਡਾ ਘੁਰਕਣੀ ਖੜੇ ਹਾਂ। ਅੱਗੇ ਥੋੜਾ ਜਿਹਾ ਇੱਥੋਂ ਗਾਹਾਂ ਆਪਣੀ ਜੋ ਘੱਗਰ ਨਦੀ ਆ, ਉਹਦੇ ਵਿੱਚ ਪਾਣੀ ਬਹੁਤ ਆ ਰਿਹਾਗਾ, ਬਹੁਤ ਪਾਣੀ ਚੜ ਰਿਹਾਗਾ। ਜੋ ਅੱਜ ਪਿੰਡ ਕਮੇਟੀ ਭਲਾਈ ਕਹਿੰਦੇ ਆਗੂ ਖੜੇ ਨੇ, ਇਹ ਭਲਾਈ ਕੇ ਦਾ ਨਗਰ ਗੱਟੇ ਲੈ ਕੇ ਆਇਆ, ਜੋ ਬੰਨ ਖਾਤਰ ਗੱਟਿਆਂ ਦੀ ਸਹਾਇਤਾ ਕੀਤੀ ਹੈ ਇਹਨਾਂ ਨੇ। ਪਰਸੋਂ ਪਿੰਡ ਕਮੇਟੀ ਵੀਕ ਜੇ ਏਕਤਾ ਉਗਰਾਹਾਂ ਦੀ ਸਾਹਨੇਵਾਲੀ ਤੋਂ ਗੱਟੇ ਲੈ ਕੇ ਆਈ ਸੀ ਤੇ ਹੋਰ ਵੀ ਪਿੰਡ ਆ ਰਹੇ ਨੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਪਿੰਡਾਂ ਦੇ ਵਿੱਚ ਇੱਥੇ ਘੱਗਰ ਚੜ੍ਹ ਕੇ ਆਏ ਸੀ, ਜੋ ਇੱਥੋਂ ਪਿੰਡ ਦੇ ਲੋਕਾਂ ਨੇ ਆਪ ਬੰਨ ਪਾਇਆ ਸੀ। ਜੋ ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਸੀ, ਉਦੋਂ ਵੀ ਜਥੇਬੰਦੀ ਉਗਰਾਹਾਂ ਇਹ ਲੋਕਾਂ ਦੇ ਨਾਲ ਖੜੀ ਸੀ ਤੇ ਹੁਣ ਵੀ ਇਹ ਲੋਕਾਂ ਦੇ ਨਾਲ ਜਥੇਬੰਦੀ ਉਗਰਾਹਾਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਜੋ ਵੀ ਗੱਟਾਂ ਦੀ ਲੋੜ ਹੋਈ, ਕਿਸੇ ਵੀ ਹੋਰ ਸਮਾਨ ਦੀ ਲੋੜ ਹੋਈ, ਅਸੀਂ ਇਹ ਲੋਕਾਂ ਦੀ ਪਿੰਡਾਂ ਚੋਂ ਪਿੰਡ ਕਮੇਟੀਆਂ ਨੂੰ ਬੁਲਾ ਕੇ ਕਹਿ ਕੇ ਅਸੀਂ ਸਹਾਇਤਾ ਕਰਾਂਗੇ। ਜੋ ਹੋਰ ਪੰਜਾਬ ਦੇ ਵਿੱਚ ਮਾਝੇ ਦੁਆਬੇ 'ਚ ਹੜ੍ਹ ਆਏ ਨੇ, ਫਾਜ਼ਿਲਕਾ, ਮੁਕੇਰੀਆਂ, ਪਠਾਨਕੋਟ, ਗੁਰਦਾਸਪੁਰ, ਉਧਰ ਵੀ ਕੇ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਉਧਰ ਕੱਲ੍ਹ ਦੀ ਪਰਸੋਂ ਦੀ ਗਈ ਹੋਈ ਹੈ, ਉਧਰ ਵੀ ਮਦਦ ਕੀਤੀ ਜਾ ਰਹੀ ਹੈ। ਅਸੀਂ ਇਹ ਲੋਕਾਂ ਦੇ ਇੱਥੋਂ ਦੇ ਨਾਲ ਖੜੇ ਹਾਂ। ਜਿੰਨਾ ਚਿਰ ਘੱਗਰ ਨਦੀ ਦਾ ਪਾਣੀ ਨਹੀਂ ਉਤਰਦਾ, ਉਦੋਂ ਤੱਕ ਇਹ ਲੋਕਾਂ ਦੇ ਅਸੀਂ ਨਾਲ ਰਹਾਂਗੇ। ਜੋ ਬੰਨੇ ਨੇ ਉਹ ਅਸੀਂ ਮਜ਼ਬੂਤ ਕਰਾਂਗੇ। ਜੋ ਅੱਜ ਜਿਹੜੇ ਪਿੰਡਾਂ ਨੇ ਗੱਟੇ ਦਿੱਤੇ ਨੇ, ਭਲਾਈ ਨੇ, ਜਿਵੇਂ ਪਰਸੋਂ ਸਾਹਨੇ ਵਾਲੀ ਦੇ ਨੇ, ਇਹਨਾਂ ਦਾ ਸਾਰਿਆਂ ਦਾ ਭਰਾਵਾਂ ਦੇ ਵੀਕ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ, ਬਲਾਕ ਕਮੇਟੀ ਵੱਲੋਂ ਸਾਰੇ ਭਰਾਵਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।